ਉਹ ਮਨੁੱਖ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁੱਖ ਵੀ ਹੰਢਾਉਂਦਾ ਅਤੇ ਛੇਤੀ ਮਰ ਵੀ ਜਾਂਦਾ, ਜਿਸ ਮਨੁੱਖ ਦੇ ਕੋਲ ਆਹ ਚੀਜ਼ ਨਾ ਹੋਵੇ। ਹੁਣ ਕੋਈ ਕਹੇਗਾ ਕਿ ਇਹ ਕਿਹੜੀ ਚੀਜ਼ ਹੈ ਕਿ ਜਿਹਦੇ ਨਾਲ ਮਨੁੱਖ ਜ਼ਿੰਦਗੀ 'ਚ ਦੁੱਖ ਵੀ ਬੜਾ ਹੰਢਾਉਂਦਾ ਤੇ ਉਹਦੀ ਮੌਤ ਵੀ ਛੇਤੀ ਹੁੰਦੀ ਨਾ ਹੋਵੇ, ਤੇ ਇਹ ਤੇ ਇੱਕ ਵਹਿਮ ਭਰਮ ਤੇ ਅੰਧ ਵਿਸ਼ਵਾਸ ਹੋ ਗਿਆ, ਕੋਈ ਸੱਜਣਾਂ ਦਾ ਵਿਚਾਰ ਹੋਏਗਾ। ਪਰ ਨਹੀਂ, ਜਦੋਂ ਤੁਹਾਡੇ ਵਰਗੇ ਸੱਜਣ ਜਵਾਬ ਦਿੰਦੇ ਨੇ ਤੇ ਫਿਰ ਕਹਿੰਦੇ ਵਾਕਿਆ ਹੀ ਇਹ ਗੱਲ ਹੋਣੀ ਚਾਹੀਦੀ ਹਰ ਇੱਕ 'ਚ। ਤੁਸੀਂ ਅੱਜ ਵੇਖਿਆ ਹੋਣਾ ਕਿ ਅੱਜ ਦਾ ਜਿਹੜਾ ਮਨੁੱਖ ਹੈਗਾ ਜ਼ਿੰਦਗੀ ਦੇ ਵਿੱਚ, ਉਹ ਕਿੰਨਾ ਪਰੇਸ਼ਾਨ ਆ, ਉਹ ਕਿੰਨਾ ਦੁਖੀ ਆ। ਭਾਵੇਂ ਉਹ ਕਿਸੇ ਨਾਲ ਬੋਲੇ ਚਾਹੇ ਨਾ ਬੋਲੇ, ਭਾਵੇਂ ਉਹ ਪਿੰਡ 'ਚ ਰਹਿੰਦਾ ਹੋਵੇ, ਸ਼ਹਿਰ 'ਚ ਰਹਿੰਦਾ ਹੋਵੇ, ਮੈਟਰੋ ਸਿਟੀ 'ਚ ਰਹਿੰਦਾ ਹੋਵੇ, ਉਹ ਇੰਨਾ ਇਕੱਲਾਪਨ ਮਹਿਸੂਸ ਕਰਦਾ ਕਿ ਉਹ ਸਮਝਦਾ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਤੇ ਬਹੁਤ ਦੁਖੀ ਆ। ਇਸ ਦੁਖੀ ਦੀ ਵਜ੍ਹਾ ਦੇ ਕਾਰਨ ਉਹ ਹਰ ਵੇਲੇ ਟੈਨਸ਼ਨ 'ਚ ਵੀ ਰਹਿੰਦਾ ਆ। ਉਹਦਾ ਕਾਰਨ ਕੀ ਆ? ਕਿਉਂਕਿ ਉਹਦੇ ਕੋਲ ਉਹ ਚੀਜ਼ ਹੀ ਨਹੀਂ ਹੈਗੀ ਜਿਹਦੇ ਕਰਕੇ ਉਹ ਇੰਨਾ ਜ਼ਿਆਦਾ ਪਰੇਸ਼ਾਨ ਤੇ ਦੁਖੀ ਰਹਿੰਦਾ ਆ। ਤੇ ਜਦੋਂ ਬੰਦਾ ਕੋਈ ਦੁਖੀ ਰਹਿੰਦਾ ਤੇ ਫਿਰ ਕੁਦਰਤੀ ਗੱਲ ਹੈ, ਕਈ ਵਾਰਾਂ ਉਹਦੀ ਮਰਨ ਵਾਲੇ ਹਾਲਾਤ ਹੋ ਜਾਂਦੇ ਨੇ। ਤੇ ਕਈ ਜਦੋਂ ਉਹਨੂੰ ਕੋਈ ਮਰਨ ਵਾਲੇ ਹਾਲਾਤ ਬਣਦੇ ਤੇ ਫਿਰ ਤੁਸੀਂ ਇਹ ਵੀ ਅੰਦਾਜ਼ਾ ਲਾ ਚੁੱਕੇ ਹੋ ਕਿ ਅੱਜ ਦੇ ਮਨੁੱਖ ਦੀ ਉਮਰ ਕਿੰਨੀ ਛੋਟੀ ਹੋ ਗਈ ਆ। ਉਹ ਕਿਹੜੀ ਚੀਜ਼ ਜਿਹੜੀ ਪਹਿਲਾਂ ਹਰ ਇੱਕ ਦੇ ਕੋਲ ਹੁੰਦੀ ਸੀ, ਅੱਜ ਵੀ ਤੁਹਾਡੇ ਵਰਗੇ ਸੱਜਣਾਂ ਦੇ ਕੋਲ ਹੁੰਦੀ ਤੇ ਤੁਸੀਂ ਗਾਂਹ ਦੇ ਕੇ ਜਾਂਦੇ ਹੋ। ਉਹ ਚੀਜ਼ ਹੈਗੀ ਆ ਕਿ ਜਦੋਂ ਕੋਈ ਮਨੁੱਖ ਕਿਸੇ ਆਪਣੇ ਨੂੰ ਝਿੜਕਦਾ ਆ, ਝਿੜਕਣ ਦਾ ਭਾਵ ਹੈਗਾ ਜਿਹੜਾ ਕਿਸੇ ਤੇ ਨਿਗਾਹ ਰੱਖਦਾ ਜਾਂ ਧਿਆਨ ਰੱਖਦਾ, ਰੋਕਦਾ ਆ, ਟੋਕਦਾ ਆ ਕਿ ਤੂੰ ਇੰਜ ਨਾ ਕਰ, ਇੰਜ ਕਰ, ਇੰਜ ਨਾ ਕਰ, ਆਹ ਕੰਮ ਇੱਦਾਂ ਹੋ ਜੂ। ਕਿਉਂਕਿ ਸਾਡੇ ਲੋਕਾਂ 'ਚ ਨਾ ਇੱਕ ਦਿਮਾਗੀ ਗੱਲ ਬਹਿ ਗਈ ਕਿ ਆਜ਼ਾਦੀ ਵਾਲੀ ਜ਼ਿੰਦਗੀ ਜਿਊਣੀ ਚਾਹੀਦੀ। ਅਸੀਂ ਨਾ ਬਹੁਤ ਜ਼ਿਆਦਾ ਬਾਗੀ ਹੋ ਗਏ ਆਪਣੇ ਆਪ ਤੋਂ। ਪੈਸਾ ਵੀ ਬੜਾ ਕਮਾ ਲਿਆ, ਸਭ ਕੁਛ ਕਮਾ ਲਿਆ, ਲੇਕਿਨ ਸਾਨੂੰ ਹੁਣ ਝਿੜਕਣ ਵਾਲਾ ਕੋਈ ਨਹੀਂ ਰਹਿ ਗਿਆ, ਸਾਨੂੰ ਰੋਕਣ ਵਾਲਾ ਕੋਈ ਨਹੀਂ ਰਹਿ ਗਿਆ। ਜਿਹੜਾ ਸਾਨੂੰ ਕੋਈ ਰੋਕਦਾ ਹੈ ਨਾ, ਸਮਝ ਲਓ ਕਿ ਰੋਕਣ ਵਾਲਾ ਸਾਡੇ ਲਈ ਰੱਬ ਵਰਗਾ ਆ, ਸਾਡੇ ਲਈ ਉਸ ਆਪਣੇ ਆਪਣੇ ਧਰਮ ਦੇ ਮੁਤਾਬਕ ਰੱਬ ਵਰਗਾ ਹੈ। ਕਿਉਂਕਿ ਜਿਹੜਾ ਰੋਕੂਗਾ ਨਾ, ਉਹੀ ਹੀ ਰੋਕੂਗਾ ਜਿਹਨੂੰ ਸਾਡੇ ਨਾਲ ਕੋਈ ਲਗਾਓ ਆ, ਜਿਹਨੂੰ ਸਾਡੇ ਨਾਲ ਕੋਈ ਹਮਦਰਦੀ ਆ, ਜਿਹਨੂੰ ਸਾਡੇ ਨਾਲ ਕੋਈ ਜ਼ਿੰਦਗੀ ਨਾਲ ਮਕਸਦ ਆ ਕਿ ਉਹ ਸਾਨੂੰ ਰੋਕੂਗਾ। ਜਿਵੇਂ ਆਮ ਤੌਰ ਤੇ ਮਾਂ ਬਾਪ ਆਪਣੀ ਔਲਾਦ ਨੂੰ ਰੋਕਦੇ ਆ, ਪੁੱਤ ਆਹ ਨਾ ਕਰ, ਧੀਏ ਆਹ ਨਾ ਕਰ। ਉਹ ਰੋਕਣ ਦਾ ਮਤਲਬ ਕੀ ਹੁੰਦਾ ਕਿ ਬੁਰੀ ਗੱਲ ਤੋਂ ਰੋਕਣਾ, ਬੁਰੇ ਕੰਮ ਤੋਂ ਰੋਕਣਾ, ਕਿਉਂਕਿ ਉਸ ਸਮੇਂ 'ਚ ਉਹਨੂੰ ਪਤਾ ਨਹੀਂ ਹੁੰਦਾ। ਤੇ ਜਿਹੜਾ ਲੋਕਾਂ ਨੂੰ ਇਹ ਨਹੀਂ ਜੀ, ਇਹ ਜ਼ਿੰਦਗੀ ਆਜ਼ਾਦੀ ਨਾਲ ਜੀਣੀ ਚਾਹੀਦੀ, ਆਜ਼ਾਦੀ ਨਾਲ ਆਹ ਕਰ ਲਓ, ਉਹ ਕਰ ਲਓ, ਇਹ ਇੱਕ ਫੁਕਰਬਾਜ਼ੀ ਤੋਂ ਇਲਾਵਾ ਕੁਛ ਵੀ ਨਹੀਂ ਹੁੰਦਾ। ਜਦੋਂ ਸਾਨੂੰ ਕੋਈ ਝਿੜਕਣ ਵਾਲਾ ਹੁੰਦਾ ਹੈ, ਚਾਹੇ ਉਹ ਸਾਡੇ ਬੱਚੇ ਹੀ ਕਿਉਂ ਨਾ ਹੋਣ, ਸਾਨੂੰ ਝਿੜਕਦੇ ਹੋਣ। ਕਈ ਵਾਰ ਬੱਚੇ ਵੀ ਕਹਿ ਦਿੰਦੇ ਕਿ ਪਾਪਾ ਆਹ ਕੰਮ ਨਾ ਕਰੋ, ਮੰਮਾ ਆਹ ਕੰਮ ਨਾ ਕਰੋ, ਇਹ ਸਹੀ ਨਹੀਂ ਹੈਗਾ। ਉਹ ਵੀ ਸਾਡੇ ਨਾਲ ਪਿਆਰ ਕਰਦੇ ਨੇ, ਸਾਡੇ ਨਾਲ ਸਾਡੀ ਲੰਬੀ ਉਮਰ ਦੀ ਕਾਮਨਾ ਕਰਦੇ ਨੇ। ਆਪਾਂ ਵੀ ਕਈ ਵਾਰ ਕਹਿੰਦੇ, ਬੱਚੇ ਗੁੱਸੇ ਹੁੰਦੇ, ਚੱਲ ਆਪਾਂ ਛੱਡ ਦਈਏ ਕੰਮ ਨੂੰ। ਕਈ ਵਾਰ ਸਾਡੀ ਜੀਵਨ ਸਾਥਣ, ਲਾਈਫ ਪਾਰਟਨਰ ਵੀ ਕਹਿ ਦੇ ਕਿ ਤੁਸੀਂ ਆਹ ਕੰਮ ਨਾ ਕਰੋ ਜ਼ਿਆਦਾ, ਆਹ ਕੰਮ ਇੰਜ ਨਾ ਕਰੋ। ਇਹਦਾ ਮਤਲਬ ਹੁੰਦਾ ਕਿ ਉਹ ਸਾਨੂੰ ਚਾਹੁੰਦੇ ਨੇ ਕਿ ਇਹਨਾਂ ਦੀ ਉਮਰ ਲੰਬੀ ਹੋਵੇ, ਸਾਨੂੰ ਕੋਈ ਰੋਕਣ ਵਾਲਾ ਹੋਵੇ, ਜਾਣੀ ਕਿ ਸਾਨੂੰ ਡਰ ਵੀ ਹੋਵੇ। ਡਰ ਹੋਣਾ ਵੀ ਬੜਾ ਜ਼ਰੂਰੀ ਆ। ਕਈ ਵਾਰਾਂ ਪਤੀ ਵੀ ਆਪਣੀ ਪਤਨੀ ਨੂੰ ਕਹਿ ਦੂਗਾ ਵੀ ਤੂੰ ਇੰਜ ਦੇ ਆਹ ਕੱਪੜੇ ਨਾ ਪਾ, ਤੂੰ ਇੰਜ ਨਾ ਕਰ, ਉਹ ਨਾ ਕਰ, ਜੇ ਨਾ ਕਰ। ਕਿਉਂ ਕਹਿੰਦਾ ਹੈ? ਕਿਉਂਕਿ ਉਹਨੂੰ ਉਹਦੇ ਨਾਲ ਪਿਆਰ ਹੁੰਦਾ, ਉਹਦੇ ਨਾਲ ਉਹਨੂੰ ਆਪਣਾਪਨ ਹੁੰਦਾ। ਜੇ ਅਸੀਂ ਕਿਸੇ ਨੂੰ ਰੋਕਾਂਗੇ ਹੀ ਨਹੀਂ, ਜੇ ਸਾਨੂੰ ਕੋਈ ਰੋਕਣ ਵਾਲਾ ਹੀ ਨਹੀਂ ਹੋਵੇਗਾ ਤੇ ਫਿਰ ਅਸੀਂ ਕੀ ਕਰਾਂਗੇ? ਮਨ ਆਈਆਂ ਕਰੀ ਜਾਵਾਂਗੇ। ਮਤਲਬ ਉਹ ਕੰਮ ਕਰਾਂਗੇ ਜਿਹਨੂੰ ਸਾਨੂੰ ਕਿਸੇ ਨੇ ਰੋਕਣਾ ਤੇ ਹੋਣਾ ਹੀ ਨਹੀਂ, ਤਾਂ ਅਸੀਂ ਬਹੁਤ ਜ਼ਿਆਦਾ ਗਲਤ ਚੱਲ ਜਾਵਾਂਗੇ ਜ਼ਿੰਦਗੀ 'ਚ। ਤੇ ਜਦੋਂ ਗਲਤ ਚੱਲ ਜਾਵਾਂਗੇ, ਫਿਰ ਅਸੀਂ ਮਾਨਸਿਕ ਰੋਗਾਂ ਦੇ ਸ਼ਿਕਾਰ ਹੋਵਾਂਗੇ। ਮਾਨਸਿਕ ਰੋਗਾਂ ਤੋਂ ਸ਼ਿਕਾਰ ਤੋਂ ਬਹੁਤ ਸਾਰੇ ਲੋਕ ਨਸ਼ਿਆਂ 'ਚ ਵੜ ਜਾਂਦੇ ਨੇ। ਚਾਹੇ ਵੇਖੋ ਤੁਸੀਂ ਮੈਟਰੋ ਸਿਟੀ ਲੈ ਲਓ, ਉੱਥੇ ਮੁੰਡੇ ਵੀ, ਬੰਦੇ ਵੀ, ਔਰਤਾਂ ਵੀ ਬਹੁਤ ਸਾਰੇ ਤਰ੍ਹਾਂ ਦੇ ਨਸ਼ੇ ਲੈਂਦੀਆਂ ਨੇ, ਕੁਝ ਕੁ ਜ਼ਿਆਦੀਆਂ, ਸਾਰੀਆਂ ਨਹੀਂ, ਲੇਕਿਨ ਬਹੁਤ ਸਾਰੇ ਲੋਕ ਕਰਦੇ ਨੇ। ਉਹ ਕਹਿੰਦੇ ਜੀ ਨਹੀਂ ਜੀ ਆਜ਼ਾਦੀ, ਇਹ ਆਜ਼ਾਦੀ ਨਹੀਂ ਆ, ਇਹ ਮਾਨਸਿਕ ਰੋਗ ਨੇ। ਤੇ ਜਿੱਥੋਂ ਬੰਦਾ ਮੁਕਤੀ ਪਾਉਣੀ ਚਾਹੁੰਦਾ, ਜੋ ਸਾਨੂੰ ਮੀਡੀਆ 'ਚ ਦਿੱਤਾ ਗਿਆ ਕਿ ਨਹੀਂ ਜੀ ਸ਼ਰਾਬ ਪੀਣ ਦੇ ਨਾਲ, ਨਸ਼ਾ ਕਰਨ ਦੇ ਨਾਲ ਬੰਦੇ ਨੂੰ ਬੜੀ ਨਾ ਸੰਤੁਸ਼ਟੀ ਹੁੰਦੀ, ਨਹੀਂ, ਇਹ ਕੋਈ ਸੰਤੁਸ਼ਟੀ ਨਹੀਂ, ਸਗੋਂ ਮਨੁੱਖ ਹੋਰ ਖੁੱਭਦਾ ਜਾਂਦਾ। ਜ਼ਿੰਦਗੀ ਦੇ ਵਿੱਚ ਜ਼ਰੂਰ ਸਾਡੇ ਹਰ ਇੱਕ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਸਾਨੂੰ ਝਿੜਕਣ ਵਾਲਾ, ਰੋਕਣ ਵਾਲਾ, ਟੋਕਣ ਵਾਲਾ ਹੋਣਾ ਹੀ ਚਾਹੀਦਾ। ਤੇ ਜਿਨ੍ਹਾਂ ਦੀ ਜ਼ਿੰਦਗੀ 'ਚ ਰੋਕਣ ਟੋਕਣ ਵਾਲੇ ਹੈਗੇ ਨਾ, ਤੁਸੀਂ ਵੇਖਿਓ, ਉਹ ਲੋਕ ਰਾਤ ਨੂੰ ਬੜੇ ਮਜ਼ੇ ਨਾਲ ਸੌਂਦੇ ਨੇ। ਉਹ ਲੋਕੀ ਰਾਤ ਨੂੰ ਜ਼ਿੰਦਗੀ ਦਾ ਪੂਰਾ ਆਨੰਦ ਲੈਂਦੇ ਨੇ। ਉਹਨਾਂ ਨੂੰ ਬੜੀ ਗੂੜ੍ਹੀ ਨੀਂਦ ਆਉਂਦੀ ਆ। ਉਹਨਾਂ ਦੇ ਚਿਹਰੇ ਤੇ ਵੀ ਲਾਲੀ ਕਹੀ ਜਾ ਸਕਦੀ, ਰੰਗਤ ਕਹੀ ਜਾ ਸਕਦੀ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਖਰਾ ਹੀ ਖੁਸ਼ੀ ਹੁੰਦੀ ਆ। ਪਲੱਸ ਉਹਨਾਂ ਦੀ ਉਮਰ ਵੀ ਬਹੁਤ ਲੰਬੀ ਹੁੰਦੀ ਆ। ਆਓ ਆਪਾਂ ਵੀ ਅਰਦਾਸ ਕਰੀਏ ਕਿ ਰੱਬ ਸੋਹਣਾ ਸਾਰਿਆਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਆਪਣਾ ਰੋਕਣ ਟੋਕਣ ਵਾਲਾ ਹੋਣਾ ਚਾਹੀਦਾ ਤੇ ਰੋਕਣ ਟੋਕਣ ਵਾਲੇ ਨੂੰ ਬੁਰਾ ਨਹੀਂ ਮਨਾਉਣਾ ਚਾਹੀਦਾ। ਰੋਕਣ ਟੋਕਣ ਵਾਲਾ ਕਦੀ ਤੁਹਾਡਾ ਬੁਰਾ ਨਹੀਂ ਕਰਦਾ, ਕਦੀ ਸਾਡਾ ਬੁਰਾ ਨਹੀਂ ਕਰਦਾ। ਇਹ ਇੱਕ ਜ਼ਿੰਦਗੀ ਦਾ ਬਹੁਤ ਹੀ ਵਧੀਆ ਮਿੱਠਾ ਜਿਹਾ ਰਿਸ਼ਤਾ ਆ, ਸਾਨੂੰ ਇਹਦੀ ਪਾਲਣਾ ਕਰਨੀ ਚਾਹੀਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।